ਸ਼ਰਮ ਤਾਂ ਨਹੀਂ ਆਉਂਦੀ ਜੇ ਭਾਬੀ ਨੇ ਦੇਖ ਲਿਆ ਕੀ ਸੋਚੂਗੀ?
ਕੋਈ ਨਹੀਂ, ਉਹਦਾ ਕੁੰਡਾ ਲਾਇਆ ਉਹ ਬਾਹਰੋਂ।
ਕੁੰਡਾ ਬਾਹਰੋਂ ਲਾਵੇ ਆ ਲੱਗੇ।
ਪਤਾ ਤਾਂ ਲੱਗੇ ਭਾਬੀ ਨੂੰ ਵੀ।
ਚਾਰ ਦਿਨ ਰੋਟੀਆਂ ਦਾ ਪਕਾ ਕੇ ਖਿਲਾ ਦੇਵੇ, ਫੇਰ ਤਾਂ ਹੁਣ ਚੱਲ ਜਾਣਾ।
ਉਹ ਕਿਤੇ ਨੇ ਦੋ ਮੂੰਹ ਜ਼ਰੂਰ ਖਾਣੀਆਂ ਛੜੇ ਹੋਏ ਨੇ, ਵੀਜ਼ਾ ਵੀ ਨਹੀਂ ਲਵਾਇਆ ਉਹਨੇ। ਤੈਨੂੰ ਕਹਿੰਦਾ ਬ੍ਰਿਟਿਸ਼ ਪਾਸਪੋਰਟ ਸਾਂਭਣਾ ਬਹੁਤ ਔਖਾ।
ਇੰਨਾ ਨਹੀਂ ਮੈਂ ਡਰਦੀ ਹਰਾਮ ਦੇ, ਜਿੰਨਾ ਤੂੰ ਮੈਨੂੰ ਡਰਾਉਣ ਡਿਆ ਆ।
ਯਾਰ ਅਗਲੀ ਉਹ ਯਾਰ ਬਾਹਰਲੇ ਹੈਗੇ ਆ, ਸਗਨਿਆਲ ਦੇ ਬੇਰ ਵਰਗੀ ਐ ਐਵੇਂ।
ਤੇ ਮੇਰਾ ਮੁੰਡਾ ਵੀ ਹੀਰੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ ਪੰਜਾਬੀ ਜੀਵਨ ਚੈਨਲ ਨਾਲ। ਮੈਂ ਜੀਵਨਜੋਤ ਕੌਰ। ਅੱਜ ਫੇਰ ਗੱਲ ਕਰਦੇ ਹਾਂ ਗੋਪੀ ਸ਼ੋਕਰ ਬਾਰੇ। ਇਹਨਾਂ ਦੀਆਂ ਵੀਡੀਓ ਕਾਫੀ ਵਾਇਰਲ ਹੁੰਦੀਆਂ ਹਨ। ਇਹਨਾਂ ਦੇ ਫੈਮਿਲੀ ਡਰਾਮੇ ਦਿਨੋਂ ਦਿਨ ਵੱਧਦੇ ਹੀ ਜਾ ਰਹੇ ਹਨ। ਹਰ ਰੋਜ਼ ਨਵੇਂ ਤਰੀਕੇ ਨਾਲ ਆਪਣੇ ਦਰਸ਼ਕਾਂ ਨੂੰ ਫੈਮਿਲੀ ਡਰਾਮਾ ਦਿਖਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਇਹਨਾਂ ਨੇ ਗੋਪੀ ਦੇ ਨਹਾਉਣ ਦੇ ਮਾਮਲੇ ਨੂੰ ਲੈ ਕੇ ਕਾਫੀ ਹੰਗਾਮੇ ਭਰੀ ਵੀਡੀਓ ਬਣਾਈ। ਉਸ ਤੋਂ ਬਾਅਦ ਗੋਪੀ ਆਪਣੀ ਘਰਵਾਲੀ ਨੂੰ ਗੋਹਾ ਸੁੱਟਣ ਬਾਰੇ ਕਹਿੰਦਾ ਹੈ। ਫਿਰ ਆਪਣੀ ਕੋਮਲ ਬਾਰੇ ਵੀਡੀਓ ਬਣਾਉਂਦਾ ਹੈ ਤੇ ਕਹਿੰਦਾ ਹੈ, ਮੈਂ ਆਪਣੀ ਨਵੀਂ ਵਿਆਹੀ ਵਹੁਟੀ ਨੂੰ ਛੱਡ ਸਕਦਾ ਹਾਂ, ਆਪਣੀ ਕੋਮਲ ਨੂੰ ਨਹੀਂ। ਹੁਣ ਗੋਪੀ ਦੀ ਮੰਮੀ ਗੋਪੀ ਨੂੰ ਰੋਟੀ ਬਣਾਉਣ ਲਈ ਕਹਿੰਦੀ ਹੈ ਤੇ ਗੋਪੀ ਆਪਣੀ ਵਹੁਟੀ ਦੀ ਥਾਂ ਆਪ ਰੋਟੀ ਬਣਾਉਂਦਾ ਹੈ। ਇਹ ਸਭ ਫੈਮਿਲੀ ਡਰਾਮੇ ਹਨ, ਜਿਸ ਨਾਲ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ। ਤੁਹਾਨੂੰ ਨਹੀਂ ਲੱਗਦਾ ਇਹ ਸਭ ਕੁਝ ਸੋਚ ਸਮਝ ਕੇ ਤਿਆਰ ਕਰਕੇ ਵੀਡੀਓ ਬਣਾਈ ਜਾਂਦੀ ਹੈ? ਗੋਪੀ ਦੀ ਮਾਂ ਗੋਪੀ ਦੀ ਪਤਨੀ ਤੋਂ ਰੋਟੀ ਬਣਵਾਉਣ ਬਾਰੇ ਕਹਿ ਰਹੀ ਹੈ, ਉਹ ਵੀ ਚੁੱਲ੍ਹੇ ਤੇ। ਖੁਦ ਸੋਚੋ, ਇੱਕ ਫੋਰਨ ਤੋਂ ਆਈ ਕੁੜੀ ਨੂੰ ਚੁੱਲ੍ਹੇ ਬਾਰੇ ਕੀ ਪਤਾ? ਇਹ ਤਾਂ ਅੱਜ ਕੱਲ੍ਹ ਆਪਣੇ ਪੰਜਾਬ ਵਿੱਚ ਜੰਮੀ ਨਿਊ ਜਨਰੇਸ਼ਨ ਨੂੰ ਵੀ ਇਸ ਬਾਰੇ ਕੁਝ ਪਤਾ ਨਹੀਂ ਹੁੰਦਾ। ਉਸ ਦੀ ਮਾਂ ਵਿਊ ਲੈਣ ਦੇ ਚੱਕਰ ਵਿੱਚ ਉੱਚੀ ਉੱਚੀ ਚੀਕ ਚੀਕ ਕੇ ਕਹਿ ਰਹੀ ਹੈ ਕਿ ਮੈਂ ਬਿਮਾਰ ਹਾਂ, ਆਪਣੀ ਵਹੁਟੀ ਨੂੰ ਕਹਿ ਰੋਟੀ ਬਣਾ ਕੇ ਦੇਵੇ। ਭਲਾ ਜੇ ਬੰਦਾ ਬਿਮਾਰ ਹੁੰਦਾ ਤਾਂ ਇੰਨਾ ਚੀਕ ਚੀਕ ਕੇ ਬੋਲਦਾ? ਉਸ ਦੀ ਆਵਾਜ਼ ਸੁਣ ਕੇ ਤਾਂ ਦੂਜਿਆਂ ਦਾ ਸਿਰ ਦਰਦ ਹੋਣ ਲੱਗ ਜਾਵੇ। ਉੱਧਰ ਲੋਕ ਕਮੈਂਟਾਂ ਵਿੱਚ ਕਹਿੰਦੇ ਹਨ ਕਿ ਤੁਹਾਡੀਆਂ ਵੀਡੀਓ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਮੈਨੂੰ ਤਾਂ ਸਮਝ ਨਹੀਂ ਲੱਗੀ ਕਿ ਇਹਨਾਂ ਦੀਆਂ ਵੀਡੀਓ ਵਿੱਚ ਕਿਹੜੀ ਸਿੱਖਿਆ ਮਿਲਦੀ ਹੈ ਜਿਸ ਨਾਲ ਸਾਡੇ ਬੱਚਿਆਂ ਨੂੰ ਨਵੀਂ ਸੇਧ ਮਿਲਦੀ ਹੈ। ਉਸ ਨੂੰ ਢੰਗ ਨਾਲ ਕੱਪੜੇ ਪਾਉਣ ਦਾ ਸਲੀਕਾ ਵੀ ਨਹੀਂ, ਕਿਸ ਤਰ੍ਹਾਂ ਦੇ ਕੱਪੜੇ ਪਰਿਵਾਰ ਵਿੱਚ ਪਾਏ ਜਾਂਦੇ ਹਨ। ਲੋਕ ਉਸ ਦੀਆਂ ਵੀਡੀਓ ਤੇ ਕਮੈਂਟ ਕਰਦੇ ਹਨ, ਤੁਸੀਂ ਲੋਅਰ ਵਗੈਰਾ ਪਾ ਲਿਆ ਕਰੋ, ਸਰਦੀ ਆ ਗਈ ਹੈ, ਠੰਡ ਲੱਗ ਜਾਵੇਗੀ। ਬਾਕੀ ਤੁਸੀਂ ਆਪ ਸਮਝਦਾਰ ਆ, ਤੁਸੀਂ ਸਭ ਨੇ ਉਹਨਾਂ ਦੀਆਂ ਵੀਡੀਓ ਜ਼ਰੂਰ ਦੇਖੀਆਂ ਹੋਣਗੀਆਂ। ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਜੇ ਮੇਰੀਆਂ ਗੱਲਾਂ ਵਧੀਆ ਲੱਗੀਆਂ ਹੋਣ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਬੈਲ ਆਈਕਨ ਵੀ ਜ਼ਰੂਰ ਔਨ ਕਰਨਾ, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ।